ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ ਜੀ, ਤੁਹਾਡੇ ਪਿਤਾ ਜੀ ਦਾ ਨਾਂ ਕੀ ਆ?
ਸਰਦਾਰ ਵਸਨ ਸਿੰਘ ਜੀ।
ਹਾਂ, ਪਿੰਡ ਕਿਹੜਾ ਏ?
ਨਾਰਲੀ ਜੀ।
ਨਾਰਲੀ ਕਿਹੜੇ ਜ਼ਿਲ੍ਹੇ 'ਚ ਪੈਂਦੀ ਆ ਜੀ?
ਇਹ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈਂਦਾ ਜੀ।
ਹਾਂਜੀ, ਤੁਹਾਡਾ ਕੀ ਨਾਂ ਹੈ ਵੀਰ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਹਾਂਜੀ, ਪਿਤਾ ਜੀ ਦਾ ਨਾਮ?
ਸਰਦਾਰ ਕਿਸ਼ਨ ਸਿੰਘ ਹੈ ਜੀ।
ਹਾਂਜੀ, ਕਿਹੜੇ ਪਿੰਡ ਦੇ ਜੀ?
ਮੇਰਾ ਪਿੰਡ ਰਮਦਾਸ ਕਸਬੇ ਦੇ ਵਿੱਚ ਪਸ਼ੀਆ ਪਿੰਡ ਹੈ ਜੀ।
ਪਸ਼ੀਆ ਪਿੰਡ ਹੈ ਜੀ। ਤੁਹਾਡਾ ਕੀ ਨਾਮ ਵੀਰ ਜੀ?
ਮੇਰਾ ਨਾਮ ਰੇਸ਼ਮ ਸਿੰਘ ਜੀ।
ਹਾਂ, ਪਿਤਾ ਜੀ ਦਾ ਨਾਂ ਕੀ ਜੀ?
ਸਰਦਾਰ ਦਰਸ਼ਨ ਸਿੰਘ ਜੀ।
ਹਾਂ, ਇਹ ਕਿਹੜਾ ਪਿੰਡ ਹੈ ਤੁਹਾਡਾ ਜੀ?
ਵਾਸੀ ਵਲਟੋਹਾ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ ਜੀ।
ਡਿਸਟ੍ਰਿਕਟ ਤਰਨਤਾਰਨ। ਵੀਰ ਜੀ, ਅੱਜ ਜਿਹੜੀ ਤੁਸੀਂ ਆਹ ਪ੍ਰੈਸ ਮਿਲਣੀ ਦੇ ਵਿੱਚ ਬੈਠੇ ਜੇ, ਤੁਸੀਂ ਕਿਸ ਸਬੰਧ ਪਿੱਛੇ ਪ੍ਰੈਸ ਦੇ ਆਹਮੋ ਸਾਹਮਣੇ ਹੋਏ ਜੇ?
ਇਹ ਸਬੰਧ ਦੇ ਵਿੱਚ ਜੀ ਸਾਨੂੰ ਜਦੋਂ ਪੰਜਾਬ ਦੇ ਵਿੱਚ ਸਾਲ 1990 ਤੇ 91 ਦੇ ਦੌਰਾਨ ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦਾ ਮਾਹੌਲ ਸੀ, ਤੇ ਨੌਜਵਾਨ ਜਿਹੜੇ ਸੀ ਉਹ ਅੱਤਵਾਦ ਦੇ ਨਾਲ ਜੁੜ ਰਹੇ ਸੀ, ਜੁੜਦੇ ਜਾ ਰਹੇ ਸੀ।
ਹਾਂਜੀ। ਹਾਂਜੀ।
ਤੇ ਬਹੁਤ ਹੀ ਪੰਜਾਬ ਦਾ ਮਾੜਾ ਹਾਲ ਸੀਗਾ।
ਅੱਛਾ।
ਉਸ ਸਮੇਂ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਸੀਗੀ, ਤੇ ਪ੍ਰਧਾਨ ਮੰਤਰੀ ਸ੍ਰੀ ਵੀਪੀ ਸਿੰਘ, ਸਰਦਾਰ ਮਾਨਯੋਗ ਵਿਸ਼ਵਨਾਥ ਪ੍ਰਤਾਪ ਸਿੰਘ ਜੀ, ਉਹਨਾਂ ਨੇ ਸਾਨੂੰ ਸੈਂਟਰ ਦੀ ਸਰਕਾਰ ਨੇ, ਇਹ ਤਿੰਨ ਜਿਹੜੇ ਬਾਰਡਰ ਏਰੀਏ ਦੇ ਜ਼ਿਲ੍ਹੇ ਸੀ, ਅੰਮ੍ਰਿਤਸਰ, ਗੁਰਦਾਸਪੁਰ, ਤੇ ਫਿਰੋਜ਼ਪੁਰ, ਉਸ ਟਾਈਮ ਤਰਨਤਾਰਨ ਜ਼ਿਲ੍ਹਾ ਨਹੀਂ ਸੀ ਬਣਿਆ ਜੀ।
ਹਾਂਜੀ। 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 ਤਰਨਤਾਰਨ ਅੱਛਾ, ਅੱਛਾ।
ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਨੌਜਵਾਨਾਂ ਨੂੰ ਇਕੱਠਾ ਕਰਕੇ ਨਾ, ਉਹਨਾਂ ਨੇ ਕਪੂਰਥਲੇ ਦੇ ਵਿੱਚ ਇੱਕ Centre for Training and Employment of Border Youth, Guru Nanak Nagar, Theh Kainla, Kapurthala ਦੇ ਵਿੱਚ ਸਾਨੂੰ ਇਕੱਠਿਆਂ ਕਰਕੇ ਰੱਖਿਆ ਗਿਆ।
ਹਾਂਜੀ। ਅੱਛਾ।
ਤੇ ਆਰਮੀ ਦੇ ਜਿਹੜੇ ਵੱਡੇ ਵੱਡੇ ਅਫਸਰ ਸੀ, ਉਹਨਾਂ ਨੂੰ 3 ਮਹੀਨੇ ਉਹਨਾਂ ਆਰਮੀ ਦੇ ਅਫਸਰਾਂ ਤੋਂ ਸਾਨੂੰ ਟ੍ਰੇਨਿੰਗ ਦਵਾਈ।
ਅੱਛਾ ਜੀ।
ਤੇ ਟ੍ਰੇਨਿੰਗ ਦੇ ਕੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਭਈ ਤੁਸੀਂ ਇੱਥੇ ਆਣ ਕੇ ਕੈਂਪ ਦੇ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਆ, ਕੈਂਪ ਤਿਆਰ ਕੀਤਾ ਤੇ ਤੁਹਾਨੂੰ ਸਿਵਲ ਦੀ ਜੌਬ ਦਿੱਤੀ ਜਾਣੀ ਆ।
ਹਾਂਜੀ। ਅੱਛਾ।
ਤੇ ਤੁਹਾਨੂੰ ਕੋਈ ਵਰਦੀ ਵਾਲੀ ਨਹੀਂ, ਤੁਹਾਨੂੰ ਐ ਆਰਾਮਦਾਇਕ ਜਿਹੜੀ ਦਾਇਕ ਹੈ ਉਹ ਨੌਕਰੀ ਦਿੱਤੀ ਜਾਣੀ 9 ਤੋਂ 5 ਵਾਲੀ।
ਅੱਛਾ ਜੀ।
ਪਰ ਸਾਨੂੰ ਜਦੋਂ ਇਹਨਾਂ ਨੇ ਮੋਹਾਲੀ ਦੇ ਵਿੱਚ ਇੱਕ ਕੰਪਨੀ ਸੀ PCL PUNCOME, ESPL, ਤੇ ਪਨਵੇਅਰ ਕੰਪਨੀ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਤਿੰਨਾਂ ਕੰਪਨੀਆਂ ਦੇ ਵਿੱਚ ਸਾਡੇ 50-50 ਲੜਕੇ ਜਿਹੜੇ ਸੀ, ਇਹਨਾਂ ਨੇ ਕਪੂਰਥਲੇ ਤੋਂ ਭਰਤੀ ਕਰਕੇ ਨੌਕਰੀ ਤੇ ਰੱਖ ਕੇ ਸਾਨੂੰ ਸਿੱਧਾ ਉਹਨਾਂ ਨੇ ਮੋਹਾਲੀ ਭੇਜ ਦਿੱਤਾ ਜੀ।
ਇਹ ਨੌਕਰੀ ਤੇ ਰੱਖ ਲਏ। ਅੱਛਾ ਜੀ।
ਤੇ ਮੋਹਾਲੀ ਦੇ ਵਿੱਚ ਅਸੀਂ ਤਕਰੀਬਨ 6 ਸਾਲ ਨੌਕਰੀ ਕੀਤੀ ਆ।
ਅੱਛਾ ਜੀ।
ਤੇ ਨੌਕਰੀ ਕਰਨ ਦੇ ਦੌਰਾਨ ਸਾਨੂੰ ਸਾਰੇ TA, DA, wheat loan, ਜਿੰਨੇ ਵੀ ਲੋਨ ਮਿਲਦੇ ਸੀ, ਸਾਰੀਆਂ ਸਹੂਲਤਾਂ ਸਾਨੂੰ PCL PUNCOME company ਦੇ ਵਿੱਚ ਮਿਲਦੀਆਂ ਸੀ।
ਹਾਂਜੀ। ਅੱਛਾ।
ਪਰ ਇੱਕ 2003 ਦੀ ਜਦੋਂ ਕੈਪਟਨ ਸਰਦਾਰ ਸਾਬਕਾ ਕੈਪਟਨ ਅਮਰਿੰਦਰ ਸਿੰਘ ਜਿਹੜਾ ਮੁੱਖ ਮੰਤਰੀ ਪੰਜਾਬ ਸੀਗਾ, ਉਹਨਾਂ ਦੀ ਮਾੜੀ ਸਰਕਾਰ ਨੇ, ਕਾਂਗਰਸ ਦੀ ਸਰਕਾਰ ਨੇ, ਇੱਕ PCL PUNCOME ਦੀ ਕੰਪਨੀ ਦੇ ਵਿੱਚ ਮਾੜੀ ਨੀਤੀ ਦੇ ਅਨੁਸਾਰ ਉਹਨਾਂ ਨੇ ਸਾਨੂੰ ਉੱਥੋਂ ਜ਼ਬਰਦਸਤੀ ਡਰਾ ਧਮਕਾ ਕੇ ਧੋਖੇ ਦੇ ਨਾਲ ਇਹ ਕਿਹਾ ਕਿ ਜਿਸ ਤਰ੍ਹਾਂ ਪਨਵੇਅਰ ਕੰਪਨੀ ਬੰਦ ਹੋ ਗਈ ਆ, ਇਹ ਵੀ ਕੰਪਨੀ ਬੰਦ ਹੋ ਜਾਣੀ ਆ, ਤੇ ਤੁਸੀਂ ਹੁਣ VRS ਲੈ ਕੇ ਤੇ ਤੁਸੀਂ ਨੌਕਰੀ ਛੱਡ ਦਿਓ।
ਹਾਂਜੀ। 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 ਅੱਛਾ।
ਪਰ ਅਸੀਂ ਨੌਕਰੀ ਛੱਡਣੀ ਨਹੀਂ ਚਾਹੀ। ਸਾਨੂੰ ਇਹਨਾਂ ਨੇ ਇਹ ਧਮਕੀਆਂ ਦਿੱਤੀਆਂ ਕਿ ਤੁਹਾਨੂੰ ਹਿਮਾਚਲ ਦੇ ਵਿੱਚ ਸਾਡੀ ਬੱਦੀ ਕੰਪਨੀ ਆ ਤੇ ਉਹਦੇ ਵਿੱਚ ਤੁਹਾਨੂੰ ਬਦਲੀ ਕੀਤਾ ਜਾਊਗਾ, ਐਂ ਕੀਤਾ ਜਾਊਗਾ। ਸਾਨੂੰ ਡਰਾ ਧਮਕਾ ਕੇ ਇਹਨਾਂ ਨੇ, ਉਸ ਸਮੇਂ ਸਾਡੀ 27 28 ਸਾਲ ਦੀ ਉਮਰ ਸੀ, ਤਾਂ ਸਾਨੂੰ ਅਣਜਾਣ ਹੋਣ ਦੇ ਬਾਵਜੂਦ ਇਹਨਾਂ ਨੇ ਸਾਨੂੰ ਨੌਕਰੀ ਤੋਂ ਕੱਢ ਦਿੱਤਾ ਬਿਨਾਂ ਨੋਟਿਸ ਤੋਂ।
ਹਾਂਜੀ। ਨੌਕਰੀ ਤੋਂ ਕੱਢ ਦਿੱਤਾ। ਅੱਛਾ ਜੀ।
ਇੱਕ ਬੋਰਡ ਦੇ ਉੱਤੇ ਨੋਟਿਸ ਲਾਇਆ, ਜੋ ਕਿ ਸਾਨੂੰ ਪੜ੍ਹਨਾ ਵੀ ਨਹੀਂ ਸੀ ਉਸ ਸਮੇਂ ਆਉਂਦਾ ਚੱਜ ਨਾਲ ਇੰਗਲਿਸ਼ ਦੇ ਵਿੱਚ।
ਅੱਛਾ। ਅੱਛਾ ਅੱਛਾ ਜੀ।
ਤੇ ਸਾਨੂੰ ਇਹਨਾਂ ਧੱਕੇ ਦੇ ਨਾਲ ਨੌਕਰੀ ਤੋਂ 2003 ਦੇ ਵਿੱਚ VRS ਦੇ ਕੇ ਕੱਢ ਦਿੱਤਾ ਗਿਆ।
ਹਾਂਜੀ। ਅੱਛਾ, ਕੱਢਤਾ ਜੀ।
ਅਸੀਂ ਜਦੋਂ ਪ੍ਰੋਸੈਸ ਇਹਨਾਂ ਨੇ ਇਹ ਰੱਖਿਆ ਸੀ ਕਿ ਇਹ ਕੰਪਨੀ ਪ੍ਰਾਈਵੇਟ ਹੋ ਜਾਣੀ ਆ, ਜਦੋਂ ਕਿ ਇਹ ਕੰਪਨੀ ਪ੍ਰਾਈਵੇਟ ਨਹੀਂ ਹੋਈ। ਉਸ ਟਾਈਮ ਤੇ ਲਿਮਟਿਡ ਕੰਪਨੀ ਸੀ, ਪਰ ਇਸ ਵਕਤ ਇਹ ਪਿਓਰ ਗਵਰਨਮੈਂਟ ਦੀ ਕੰਪਨੀ ਆ, ਰਨਿੰਗ ਦੇ ਵਿੱਚ ਆ ਕੰਪਨੀ ਚੱਲ ਰਹੀ ਆ।
ਹਾਂਜੀ। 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 ਹਾਂਜੀ ਹਾਂਜੀ।
ਤੇ ਇਸ ਕਰਕੇ ਅਸੀਂ ਪਿਛਲੇ 24 ਸਾਲਾਂ ਤੋਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਆ, ਤੇ ਬੇਰੁਜ਼ਗਾਰ ਹੋਏ ਪਏ ਆ।
ਬੇਰੁਜ਼ਗਾਰ ਹੋਏ ਜੀ। ਹਾਂਜੀ।
ਬੱਚੇ ਸਾਡੇ ਜਿਹੜੇ ਆ ਉਹ ਵਿਆਹੁਣ ਦੇ ਲਾਇਕ ਆ, ਪਰ ਸਾਡੇ ਕੋਲ ਉਹਨਾਂ ਨੂੰ ਰੋਟੀ ਖਾਣ ਵਾਸਤੇ ਪੈਸਾ ਨਹੀਂ ਹੈਗਾ।
ਹਾਂਜੀ। ਹਾਂਜੀ।
ਅਸੀਂ ਬੜੇ ਕਜਾ ਸਾਨੂੰ ਨੌਕਰੀ ਮਿਲੀ ਸੀ ਤੇ ਸਾਡੇ ਸਾਰੇ ਬੱਚੇ, ਸਾਰਾ ਪਰਿਵਾਰ ਮਹਿਸੂਸ ਕਰਦਾ ਸੀ ਕਿ ਬਹੁਤ ਵਧੀਆ ਨੌਕਰੀ ਮਿਲੀ ਆ, ਪਰ ਸਾਡੇ ਨਾਲ ਧੋਖਾ ਹੋ ਗਿਆ ਜੀ।
ਅੱਛਾ ਜੀ, ਕਿ ਤੁਸੀਂ ਅੱਜ ਜਿਹੜੀ ਸਾਨੂੰ ਚਿੱਠੀ ਵਿਖਾਈ ਆ, ਜਿਹਦੇ ਉੱਤੇ ਰਸੀਦ ਦੇ ਉੱਤੇ ਪ੍ਰਧਾਨ ਮੰਤਰੀ, ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਜੀ ਦੀ ਫੋਟੋ ਲੱਗੀ ਆ, ਤੇ ਤੁਸੀਂ ਉਹਨਾਂ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਅਸੀਂ ਮਾਨਯੋਗ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਜੀ, ਸਾਡੇ ਗਰੀਬਾਂ ਦੀ, ਅਸੀਂ ਇਸ ਵਕਤ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹਨ, ਜਿਸ ਤਰ੍ਹਾਂ ਉਹ ਕੁਰਲਾ ਕੁਰਲਾ ਕੇ ਤਰਲੇ ਕਰ ਰਹੇ ਹਨ ਕਿ ਸਾਡੀ ਮਦਦ ਕਰੋ, ਅਸੀਂ ਉਸੇ ਤਰ੍ਹਾਂ ਹੀ ਇੱਕ ਸਾਡੇ ਉਹਨਾਂ ਲਈ ਤਾਂ ਅੱਜ ਹੜ੍ਹ ਆਏ ਹਨ, ਪਰ ਅਸੀਂ 2003 ਤੋਂ ਹੜ੍ਹਾਂ ਦੇ ਵਿੱਚ ਡੁੱਬੇ ਹੋਏ ਹਾਂ, ਕਿਉਂਕਿ ਸਾਨੂੰ ਨੌਕਰੀ ਦੀ ਮਾਰ ਜਿਹੜੀ ਸੀ, ਨੌਕਰੀ ਮਿਲਣ ਦੇ ਬਾਵਜੂਦ ਵੀ ਅਸੀਂ ਧੱਕੇ ਦਰ ਦਰ ਦੇ ਖਾ ਰਹੇ ਹਾਂ।
ਹਾਂਜੀ।
ਅਸੀਂ ਹੱਥ ਜੋੜ ਕੇ ਜਿਹੜੇ ਅਸੀਂ ਵੀ ਜਿੰਨੀਆਂ ਸਾਡੀ 4-4 5 ਸਾਲ ਸਾਡੀ ਜੌਬ ਰਹਿ ਗਈ ਆ, ਤੇ ਬੇਨਤੀ ਕਰਦੇ ਕਿ ਪ੍ਰਧਾਨ ਮੰਤਰੀ ਜੀ ਸਾਨੂੰ ਛੇਤੀ ਤੋਂ ਛੇਤੀ ਇਹ ਸਾਡੀ ਲੈਟਰ ਪੜ੍ਹ ਕੇ ਤੇ ਸਾਡੇ ਤਰਸ ਦੇ ਆਧਾਰ ਤੇ ਸਾਨੂੰ ਦੁਬਾਰਾ ਨੌਕਰੀ ਦਿੱਤੀ ਜਾਵੇ ਜੀ।
ਇਹ ਸੀ ਜੀ ਪਿੰਡ ਨਾਰਲੀ ਤੋਂ। ਪਿੰਡ ਨਾਰਲੀ ਤੋਂ ਇਹਨਾਂ ਨੇ ਪ੍ਰਧਾਨ ਮੰਤਰੀ ਜੀ ਦੇ ਨਾਲ ਆ ਸਾਡੇ ਚੈਨਲਾਂ ਰਾਹੀਂ ਦੁੱਖ ਸੁੱਖ ਸਾਂਝਾ ਕੀਤਾ ਆ, ਤੇ ਇਹਨਾਂ ਨੇ ਆਸ ਕੀਤੀ ਆ ਪ੍ਰਧਾਨ ਮੰਤਰੀ ਸਾਹਿਬ ਨੂੰ, ਅੱਜ ਬੜੀ ਆਸ ਦੇ ਨਾਲ ਚਿੱਠੀ ਲਿਖੀ ਆ ਕਿ ਪ੍ਰਧਾਨ ਮੰਤਰੀ ਸਾਹਿਬ ਸਾਨੂੰ ਬੇਰੁਜ਼ਗਾਰਾਂ ਨੂੰ ਨੌਕਰੀ, ਜਿਹੜੀ ਨੌਕਰੀ ਤੋਂ ਕੱਢਿਆ ਗਿਆ, ਉਹ ਨੌਕਰੀ ਦਿਵਾਉਣਗੇ, ਤੇ ਇਹਨਾਂ ਦੇ ਬੱਚੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਬੱਚੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਗੁਣ ਗਾਉਣਗੇ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ, ਪੰਜਾਬ ਤੋਂ।